ਤੇ ਕਦੋਂ ਕਿਹਾ ਜੀ ਐਮਐਲਏ ਨੇ ਕਿ ਸਾਡੀ ਤਨਖਾਹ ਵਧਾ ਦਿਓ? ਸਾਰੇ ਤਾਂ ਕਰੋੜਾਂਪਤੀ ਨੇ ਇਹ। ਕੋਈ ਵੀ ਪਾਰਟੀ ਦਾ ਸਰਪੰਚ ਨਾ ਬਣੋ, ਪਿੰਡ ਦਾ ਸਰਪੰਚ ਬਣੋ।
ਆਮ ਆਦਮੀ ਪਾਰਟੀ ਵੱਲੋਂ ਇਨ੍ਹੀਂ ਦਿਨੀਂ ਆਪਣੇ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਇੱਕ ਮੀਟਿੰਗ ਦੇ ਵਿੱਚ ਹਿੱਸਾ ਲੈਣ ਦੇ ਲਈ ਸੰਗਰੂਰ ਤੋਂ ਲੋਕ ਸਭਾ ਸੰਸਦ ਭਗਵੰਤ ਮਾਨ ਬਰਨਾਲਾ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਵਿਧਾਇਕ ਮੀਤ ਹੇਰ ਨੂੰ ਵੀ ਵੇਖਿਆ ਗਿਆ। ਇਸ ਮੌਕੇ ਭਗਵੰਤ ਮਾਨ ਅਤੇ ਮੀਤ ਹੇਰ ਵੱਲੋਂ ਕਾਂਗਰਸ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ। ਭਗਵੰਤ ਮਾਨ ਨੇ ਕਿਹਾ ਕਿ ਸਾਰਾ ਪੰਜਾਬ ਬੇਰੁਜ਼ਗਾਰ ਹੈ ਤੇ ਵਿਧਾਇਕਾਂ ਦੀਆਂ ਤਨਖਾਹਾਂ ਵਧਾਈਆਂ ਜਾ ਰਹੀਆਂ ਨੇ, ਇਸ ਕਰਕੇ ਉਹ ਵਿਧਾਇਕਾਂ ਦੀਆਂ ਵਧੀਆਂ ਹੋਈਆਂ ਤਨਖਾਹਾਂ ਦੇ ਵੀ ਖਿਲਾਫ ਨੇ।
ਐਮਐਲਏ ਦੀ ਤਨਖਾਹਾਂ 'ਚ ਵਾਧਾ ਤੁਸੀਂ ਉਸ ਵੇਲੇ ਕਰਦੇ ਠੀਕ ਲੱਗਦੇ ਹੋ ਜਦੋਂ ਸਾਰੇ ਜਿਹੜੇ ਮੁਲਾਜ਼ਮ ਨੇ ਸਰਕਾਰ ਦੇ ਜਾਂ ਜਿਹੜੇ ਅਰਧ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਪ੍ਰੋਪਰ ਵੇਤਨ ਮਿਲਦੇ ਹੋਣ, ਭੱਤੇ ਮਿਲਦੇ ਹੋਣ। ਇੱਕ ਪਾਸੇ ਤਾਂ ਟੀਚਰ ਜਿਹੜੇ ਨੇ ਉਹ ਧਰਨਿਆਂ ਤੇ ਬੈਠੇ ਨੇ ਕਿਉਂਕਿ ਉਹਨਾਂ ਦੀ ਤਨਖਾਹ ਤੁਸੀਂ 45,000 ਤੋਂ ਘਟਾ ਕੇ 15,000 ਕਰਤੀ, ਤੇ ਦੂਜੇ ਪਾਸੇ ਤੁਸੀਂ ਆਪਦੀਆਂ ਤਨਖਾਹਾਂ ਜਿਹੜੀਆਂ ਨੇ ਉਹ 2.5 ਗੁਣਾ 3 ਗੁਣਾ ਵਧਾ ਰਹੇ ਹੋ। ਤਾਂ ਇਹ ਗੱਲ ਜਿਹੜੀ ਹੈ ਉਹ ਗਲਿਓਂ ਨਹੀਂ ਉਤਰਦੀ। ਸੋ ਅਸੀਂ ਵਿਰੋਧ ਕਰਦੇ ਹਾਂ ਇਸ ਗੱਲ ਦਾ। ਕੱਲ੍ਹ ਵੀ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਹਰਪਾਲ ਚੀਮਾ ਜੀ, ਉਹਨਾਂ ਨੇ ਵੀ ਮੈਮੋਰੰਡਮ ਦਿੱਤਾ ਔਰ ਇਸ ਗੱਲ ਦਾ ਅਸੀਂ ਵਿਰੋਧ ਕਰਾਂਗੇ। ਔਰ ਅਮਨ ਅਰੋੜਾ ਜੀ ਨੇ ਵੀ ਇਹ ਅੱਜ ਪਹਿਲ ਕੀਤੀ ਹੈ ਕਿ ਜਿਹੜੇ 2 ਦਿਨ ਸੈਸ਼ਨ ਚੱਲਿਆ ਉਹ ਉਹਨਾਂ ਦਾ ਕੋਈ TADA ਜਾਂ ਭੱਤਾ ਨਹੀਂ ਲੈਣਗੇ। ਤੇ ਕਦੋਂ ਕਿਹਾ ਜੀ ਐਮਐਲਏ ਨੇ ਕਿ ਸਾਡੀ ਤਨਖਾਹ ਵਧਾ ਦਿਓ? ਸਾਰੇ ਤਾਂ ਕਰੋੜਾਂਪਤੀ ਨੇ ਇਹ। ਬਹੁਤ ਸਾਰੇ ਵਲੰਟੀਅਰ ਚੋਣਾਂ ਲੜ ਰਹੇ ਨੇ ਔਰ ਯੂਥ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਅੱਗੇ ਆਓ, ਪਿੰਡਾਂ ਦੇ ਮਾਲਕ ਬਣੋ। ਜਿੱਥੇ ਏਕਾ ਹੈ ਜਿਹੜੇ ਪਿੰਡ 'ਚ, ਉਹ ਪਿੰਡ ਕਾਮਯਾਬ ਹੋ ਜਾਂਦੇ ਨੇ। ਤੇ ਕੋਈ ਵੀ ਪਾਰਟੀ ਦਾ ਸਰਪੰਚ ਨਾ ਬਣੋ, ਪਿੰਡ ਦਾ ਸਰਪੰਚ ਬਣੋ। ਪਿੰਡ ਵਾਸਤੇ ਏਕਾ ਰੱਖੋ ਤਾਂ ਪਿੰਡ ਤਰੱਕੀ ਕਰ ਜਾਣਗੇ।
ਇਸ ਮੌਕੇ ਵਿਧਾਇਕ ਮੀਤ ਹੇਰ ਵੱਲੋਂ ਵੀ ਕਾਂਗਰਸ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਗਏ।
ਜਿਹੜਾ ਵਿਧਾਨ ਸਭਾ 'ਚ ਕਿਉਂਕਿ ਅਸੀਂ ਪ੍ਰੋਟੈਸਟ ਰੱਖਿਆ ਸੀਗਾ, ਕਿਉਂਕਿ ਇੱਕ ਤਾਂ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈ ਉਹ ਇਹਨਾਂ ਨੇ ਬੜਾ ਛੋਟਾ ਕਰਤਾ। ਪਹਿਲਾਂ ਕਹਿੰਦੇ ਸੀ 3 ਦਿਨ ਦਾ, 3 ਦਿਨਾਂ ਤੋਂ ਲਿਆ ਕੇ 1 ਦਿਨ ਦਾ ਕਰਤਾ। ਬੜੇ ਪੰਜਾਬ ਦੇ ਗੰਭੀਰ ਮੁੱਦੇ ਸੀਗੇ, ਕਿਸਾਨਾਂ ਦੇ, ਦਲਿਤਾਂ ਦੇ, ਮਜ਼ਦੂਰਾਂ ਦੇ, ਕਿੰਨੇ ਕਿਸਾਨਾਂ ਜਿਹੜੇ ਗੰਨੇ ਦਾ ਮੁਆਵਜ਼ਾ ਨਹੀਂ ਮਿਲਿਆ, ਸਾਡੇ ਐਸਸੀ ਸਟੂਡੈਂਟ ਦੀ ਜਿਹੜੀ ਪੋਸਟ ਜਿਹੜੀ ਮੈਟ੍ਰਿਕ ਜਿਹੜੀ ਸਕਾਲਰਸ਼ਿਪ ਸਕੀਮ ਸੀ ਉਹਦੇ ਪੈਸੇ ਖੜ੍ਹੇ ਨੇ, ਅਤੇ ਨਾਲ ਯੂਥ ਦੇ ਬੜੇ ਮੁੱਦੇ ਸੀ ਅਤੇ ਅਸੀਂ ਉਹ ਮੁੱਦੇ ਅੰਦਰ ਰੱਖਣੇ ਸੀ, ਨੌਕਰੀਆਂ ਜਿਹੜੇ ਵਾਅਦੇ ਕੀਤੇ ਸੀ ਉਹ ਅਸੀਂ ਅੰਦਰ ਰੱਖਣੇ ਸੀ। ਅਤੇ ਪਰ ਜਿਹੜਾ ਸੈਸ਼ਨ ਦਾ ਸਮਾਂ ਬੜਾ ਘਟਾ ਦਿੱਤਾ ਗਿਆ, ਇਹਨੂੰ ਲੈ ਕੇ ਅਸੀਂ ਅੰਦਰ ਵੀ ਸਵਾਲ ਉਠਾਏ ਕਿ ਸੈਸ਼ਨ ਦਾ ਸਮਾਂ ਵਧਾਓ, ਪਰ ਨਹੀਂ ਵਧਾਇਆ ਗਿਆ। ਇਸੇ ਕਰਕੇ ਅਸੀਂ ਬਾਹਰ ਲੋਕਾਂ ਤੱਕ ਆਪਦੀ ਆਵਾਜ਼ ਪਹੁੰਚਾਉਣ ਲਈ ਮੀਡੀਆ ਰਾਹੀਂ ਅਸੀਂ ਪ੍ਰੋਟੈਸਟ ਕਰ ਰਹੇ ਸੀ। ਉਹ ਸਾਡਾ ਸੀਗਾ ਕਿਉਂਕਿ ਜਿਹੜੇ ਕਾਂਗਰਸ ਦੇ ਮੰਤਰੀ ਆ ਬਲਬੀਰ ਸਿੱਧੂ, ਉਹਨਾਂ ਦਾ ਪਿਛਲੇ ਦਿਨੀ ਇੱਕ ਬਿਆਨ ਆਇਆ ਸੀਗਾ ਕਿ ਮੂੰਗਫਲੀਆਂ ਵੇਚ ਕੇ ਵੀ ਜਿਹੜੇ ਨੌਜਵਾਨ ਆ ਉਹ ਰੁਜ਼ਗਾਰ ਚਲਾ ਸਕਦੇ ਆ, ਉਹ ਕਬਾੜ ਵੇਚ ਕੇ ਵੀ ਆਪਣਾ ਜਿਹੜਾ ਰੁਜ਼ਗਾਰ ਹੈ ਉਹ ਕਮਾ ਸਕਦੇ ਆ। ਤਾਂ ਅਸੀਂ ਪਹਿਲਾਂ ਵੀ ਇਹਦੇ ਅਗੇਂਸਟ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜੇ ਜਦੋਂ ਤੁਸੀਂ ਪੰਜਾਬ ਦਾ ਜਿਹੜਾ ਯੂਥ ਹੈ, ਸਭ ਤੋਂ ਜਿਹੜੇ ਵੱਧ ਉਮਰ ਦੇ ਜਿਹੜੇ ਵੋਟਰ ਆ ਉਹ 18 ਤੋਂ 35 ਸਾਲ ਦੇ ਆ, ਤੇ ਇਹਨਾਂ ਨੂੰ ਲੁਭਾਉਣ ਲਈ ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਕੈਪਟਨ ਨੇ ਸਹੁੰ ਚੱਕੀ ਹਰ ਘਰ ਨੌਕਰੀ ਪੱਕੀ। ਬਕਾਇਦਾ ਫਾਰਮ ਭਰੇ ਗਏ ਸੀ, ਉਹ ਫਾਰਮਸ ਤੇ ਲਿਖਿਆ ਇਹੀ ਸੀਗਾ ਵੀ ਤੁਹਾਨੂੰ ਹਰ ਘਰ 'ਚ ਇੱਕ ਸਰਕਾਰੀ ਨੌਕਰੀ ਦਿੱਤੀ ਜਾਊਗੀ। ਜੇ ਹੁਣ ਇਹ ਕਹਿ ਰਹੇ ਆ ਮੂੰਗਫਲੀਆਂ ਵੇਚ ਲਓ, ਉਹਨਾਂ ਦੇ ਮੰਤਰੀ ਕਬਾੜ ਵੇਚ ਲਓ, ਫਿਰ ਉਹ ਫਾਰਮ ਦੇ ਵਿੱਚ ਮੈਂਸ਼ਨ ਕਰਨਾ ਸੀ ਭਾਈ ਜਿਹੜਾ ਨੌਕਰੀ ਹੈ, ਜਿਹੜਾ ਰੁਜ਼ਗਾਰ ਹੈ, ਉਹ ਮੂੰਗਫਲੀ ਦਾ ਵੀ ਵੇਚਣ ਦਾ ਵੀ ਹੋ ਸਕਦਾ, ਉਹ ਕਬਾੜ ਵੇਚਣ ਦਾ ਵੀ ਹੋ ਸਕਦਾ। ਫਿਰ ਪਤਾ ਲੱਗਦਾ ਕਿ ਜਿਹੜੇ ਪੰਜਾਬ ਦੇ ਲੋਕ ਆ ਤੁਹਾਨੂੰ ਮੰਤਰੀਆਂ ਦੇ ਕੁਰਸੀਆਂ ਤੇ ਬਿਠਾਉਂਦੇ ਜਾਂ ਤੁਹਾਨੂੰ ਘਰੇ ਬਿਠਾਉਂਦੇ। ਇਹੀ ਅਸੀਂ ਆਪਣਾ ਜਿਹੜਾ ਨੌਜਵਾਨਾਂ ਦਾ ਅਸੀਂ ਗੁੱਸਾ ਜ਼ਾਹਰ ਕਰਨ ਲਈ ਪ੍ਰੋਟੈਸਟ ਕੀਤਾ ਸੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਮੂੰਗਫਲੀਆਂ ਵੇਚਣਾ ਦਿਖਾਉਣਾ ਚਾਹੁੰਦੇ ਹੋ। ਤੇ ਇਹੀ ਅਸੀਂ ਕਰ ਰਹੇ ਸੀ। ਉੱਥੇ ਕਾਂਗਰਸ ਦੇ ਜਿਹੜੇ ਸਾਡੇ ਭਰਾ ਨੇ ਵਿਧਾਇਕ ਜੀਰਾ ਸਾਹਿਬ ਉੱਥੇ ਪਹੁੰਚ ਗਏ, ਉਹ ਮੂੰਗਫਲੀ ਦਾ ਖਰੀਦਣ ਲੱਗੇ। ਅਸੀਂ ਕੋਈ ਦੇਖੋ ਸਾਨੂੰ ਤਨਖਾਹ ਮਿਲਦੀ ਹੈ, ਸਾਨੂੰ ਕੋਈ ਮੂੰਗਫਲੀ ਵੇਚਣ ਦੀ ਜ਼ਰੂਰਤ ਨਹੀਂ, ਮੈਂ ਵਿਧਾਇਕ ਹਾਂ, ਪਰ ਅਸੀਂ ਪੰਜਾਬ ਦੇ ਯੂਥ ਨੂੰ ਰਿਪਰੈਜ਼ੈਂਟ ਕਰਦੇ ਹਾਂ। ਉਹ ਸਾਡਾ ਇੱਕ ਸਿੰਬੋਲਿਕ ਸੀ ਕਿ ਤੁਸੀਂ ਪੰਜਾਬ ਦੇ ਜਿਹੜੇ ਪੜ੍ਹੇ ਲਿਖੇ ਯੂਥ ਹੈ, ਨਾਲ ਸਾਡੇ ਉੱਥੇ ਇੱਕ PhD ਮੁੰਡਾ ਬੈਠਾ ਸੀ, ਇੱਕ ਮਾਸਟਰ 'ਚ ਬੈਠਾ ਸੀਗਾ, ਵੀ ਤੁਸੀਂ ਇਹਨਾਂ ਨੂੰ ਮੂੰਗਫਲੀਆਂ ਵੇਚਣ ਲਈ ਕਹਿ ਰਹੇ ਹੋਗੇ। ਅਸੀਂ ਉਹ ਕਹਿ ਰਹੇ ਸੀ ਤੇ ਉਲਟਾ ਉਹ ਕਹਿੰਦੇ ਵੀ ਭਾਈ ਸਾਨੂੰ ਤਾਂ ਦੱਸੋ ਮੂੰਗਫਲੀ ਕਿੰਨੇ ਦੀ ਲਾਈ ਹੈ। ਚਲੋ ਠੀਕ ਹੈ, ਉਹਨਾਂ ਨੇ ਮੂੰਗਫਲੀ ਖਰੀਦ ਲਈ। ਇਹ ਮੂੰਗਫਲੀ ਖਰੀਦ ਕੇ ਵੀ ਉਹਨਾਂ ਨੇ ਆਪਣੇ ਜਿਹੜੇ ਮੰਤਰੀ ਸਾਹਿਬ ਨੇ ਬਲਬੀਰ ਸਿੱਧੂ ਜੀ ਨੇ ਕਹੀ ਗੱਲ ਸੀ ਉਹਦੇ ਤੇ ਮੋਹਰ ਲਾ ਦਿੱਤੀ ਕਿ ਅਸੀਂ ਪੰਜਾਬ 'ਚ ਹਾਂ ਇੱਦਾਂ ਹੀ ਜਿਹੜੇ ਪੰਜਾਬ ਦਾ ਯੂਥ ਹੈ ਉਹਦੇ ਨਾਲ ਅਸੀਂ ਇੱਦਾਂ ਹੀ ਮਜ਼ਾਕ ਕਰਾਂਗੇ ਕਿ ਪੜ੍ਹੇ ਲਿਖੇ ਯੂਥ ਇੱਥੇ ਮੂੰਗਫਲੀਆਂ ਵੇਚਣ, ਉਹ ਕਬਾੜ ਦਾ ਜਿਹੜਾ ਵਪਾਰ ਕਰਨ।
2019 ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨੇ। ਅਜਿਹੇ ਵਿੱਚ ਵਿਰੋਧੀਆਂ ਵੱਲੋਂ ਇੱਕ ਦੂਜੇ ਤੇ ਨਿਸ਼ਾਨੇਬਾਜ਼ੀ ਕੀਤੀ ਜਾ ਰਹੀ ਹੈ, ਪਰ ਵੇਖਣਾ ਹੋਵੇਗਾ ਕਿ ਇਹਨਾਂ ਨਿਸ਼ਾਨਿਆਂ ਦਾ ਫਾਇਦਾ ਕਿਹੜੀ ਪਾਰਟੀ ਉਠਾ ਪਾਉਂਦੀ ਹੈ। ਬਰਨਾਲਾ ਤੋਂ ਰਾਜੇਸ਼ ਕੁਮਾਰ, Punjabi lok channel.